ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਨੇ ਵਿਧਾਨ ਸਭਾ ਹਲਕਾ ਫਿਲੌਰ ਦੇ ਵੱਖ-ਵੱਖ ਪਿੰਡਾਂ ਵਿੱਚ ਚੋਣ ਜਲਸੇ ਕੀਤੇ। ਇਸ ਮੌਕੇ ਬੋਲਦਿਆਂ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਆਪ ਪਾਰਟੀ ਨੇ ਵੋਟਾਂ ਸਮੇਂ ਲੋਕਾਂ ਨੂੰ ਝੂਠੇ ਸੁਪਨੇ ਦਿਖਾ ਕੇ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਆਪਣੇ ਮੁੱਖ ਮੰਤਰੀ ਦੇ ਕਾਰਜਕਾਲ ਦੌਰਾਨ ਪੰਜਾਬ ਅੰਦਰ ਵੱਡੀ ਪੱਧਰ ਤੇ ਵਿਕਾਸ ਦੇ ਕੰਮ ਕਰਵਾਏ ਸਨ। ਉਹਨਾਂ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਹਰ ਵਰਗ ਤੇ ਤਸ਼ੱਦਦ ਕੀਤਾ ਹੈ, ਜਿਸ ਕਰਕੇ ਲੋਕ ਹੁਣ ਭਾਜਪਾ ਦੇ ਉਮੀਦਵਾਰਾਂ ਦਾ ਜਗ੍ਹਾ-ਜਗ੍ਹਾ ਵਿਰੋਧ ਕਰ ਰਹੇ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਦੌਰਾਨ ਪੰਜਾਬ ਦੇ ਕਿਸਾਨਾਂ ਨੂੰ ਨਜ਼ਰਬੰਦ ਕਰਨਾ ਲੋਕਤੰਤਰ ਦਾ ਘਾਣ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਹਾਜ਼ਰ ਸਨ। ਇਸ ਮੌਕੇ ਬਲਾਕ ਸੰਮਤੀ ਮੈਂਬਰ ਸਰੂਪ ਕੁਮਾਰ ਨੇ ਕਿਹਾ ਕਿ ਫਿਲੌਰ ਹਲਕੇ ਦੇ ਲੋਕ ਚਰਨਜੀਤ ਸਿੰਘ ਚੰਨੀ ਨੂੰ ਲੋਕ ਸਭਾ ਵਿੱਚ ਭੇਜਣ ਲਈ ਪੱਬਾਂ ਭਾਰ ਹਨ ਅਤੇ ਲੋਕ 1 ਜੂਨ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ।
ਬਿੱਲ ਮਾਫ ਕਰਨੇ ਉਹਨਾਂ ਨੇ ਸਾਰੇ ਵਰਗਾਂ ਵਾਸਤੇ।
ਮਾਈ ਭਾਈ ਬਜ਼ੁਰਗ ਨੂੰ ਇਸ ਗੱਲ ਦੀ ਵਧਾਈ ਆ। ਸਾਬਕਾ ਮੁੱਖ ਮੰਤਰੀ ਪੰਜਾਬ ਬਤੌਰ ਮਿਲਿਆ, ਉਹਨਾਂ ਦੇ ਗੂੜ੍ਹੇ ਸਾਥ ਨੂੰ ਵੀ ਲੱਖ ਲੱਖ ਵਧਾਈ ਦਿੰਦਾ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਨਾਲ ਗੱਲ ਕਰਨੀ, ਹੁਣ ਉਹ ਰੂਪ ਧਾਰਨ ਕਰ ਲਿਆ ਹੈ। ਜਿੱਥੇ ਜਾ ਕੇ ਬਹੁਤ ਵੱਡਾ ਫੈਸਲਾ ਤੁਸਾਂ ਦੇਣਾ ਹੈ। ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਹਾਂ, ਇਹ ਜਿਹੜੇ ਲੋਕ, ਕੋਈ ਝਾੜੂ ਲੈ ਕੇ ਆ ਜਾਂਦਾ ਹੈ, ਉਧਰ ਰੈਂਕੂ ਜੀ ਆ ਗਏ, ਉਹ ਤੱਕੜੀ, ਤੱਕੜੀ ਤੇਤੋਂ ਨਹੀਂ ਕਹਿ ਹੁੰਦੀ ਤੇ ਲੋਕ ਕਿੱਦਾਂ ਵੋਟਾਂ ਪਾ ਲੈਣ? ਚਾਹੁੰਦਾ ਹੈ। ਕਹਿੰਦੇ ਕਿਤੇ ਬੱਗ ਤੁਰਿਆ ਜਾਂਦਾ ਸੀ, ਬੱਗ ਪਸ਼ੂਆਂ। ਇਹਨਾਂ 10 ਹੋਣਗੇ, ਇਹਨਾਂ 10 ਟੀਟੂ ਸਾਹਿਬ ਦੀ ਚੌਥੀ ਪਾਰਟੀ ਹੈ। ਤੇ ਜਿਹੜੇ
ਮੇਰਾ ਵੀਰ, ਸਤਿ ਸ੍ਰੀ ਅਕਾਲ। ਮਨਪ੍ਰੀਤ ਚੱਢਾ ਜੀ, ਨਰੇਸ਼ ਕੁਮਾਰ ਸਾਬੀ।
ਉਮੀਦਵਾਰ ਬਣਾ ਕੇ ਉਹਨਾਂ ਨੂੰ ਕਿ ਮੈਂ ਰੁੜਕਾ ਕਲਾਂ ਦੇ ਵਿੱਚ ਆਉਣ ਤੇ ਉਹਨਾਂ ਦਾ ਨੂੰ ਕਾਂਗਰਸ ਦੇ ਜੁਝਾਰੂ ਵਰਕਰ ਪੰਜੇ ਦਾ ਬਟਨ ਦਬਾ ਕੇ ਮੋਦੀ ਸਰਕਾਰ ਨਾਲ ਨਹੀਂ ਹੈਗੀ। ਸਾਡੀ ਲੜਾਈ ਆ ਤੇ ਸੈਂਟਰ ਦੀ ਬੀਜੇਪੀ ਸਰਕਾਰ ਦੇ ਨਾਲ ਆ, ਜਿਨ੍ਹਾਂ ਨੇ ਕਿ ਪੰਜਾਬ ਦਾ ਹੀ ਨਹੀਂ ਪੂਰੇ ਦੇਸ਼। ਸੋ ਮੇਰੀ ਇਹ ਬੇਨਤੀ ਆ, ਹੱਥ ਖੜ੍ਹੇ ਕਰਕੇ ਸਾਰੇ ਆਪਾਂ ਵਿਸ਼ਵਾਸ ਦਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਤੁਸੀਂ ਵੱਡੀ ਗਿਣਤੀ 'ਚ ਸਾਡੀ ਆਮਦ ਵਿੱਚ ਇਕੱਠੇ ਹੋਏ ਹੈ। ਗਰਮੀ ਵੀ ਬਹੁਤ ਹੈ, ਅਸੀਂ ਲੇਟ ਵੀ ਹੋਏ ਆ, ਉਹਦੇ ਲਈ ਮਾਫੀ ਚਾਹੁੰਦੇ ਹਾਂ।
ਤੁਹਾਡੇ ਵਿਚਕਾਰ ਚੋਣਾਂ ਲੜਨ ਦਾ ਮੌਕਾ ਮਿਲਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਵੀਰ ਇਸ ਪ੍ਰੋਗਰਾਮ ਸ਼ਾਮਲ ਹੋਏ। ਸਤਿਕਾਰਯੋਗ ਬੀਬੀਆਂ ਵੀ ਵੱਡੀ ਗਿਣਤੀ 'ਚ ਬੈਠੀਆਂ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਆਹ ਥੋੜ੍ਹੀ ਜਿਹੀ ਗਹਿਮਾ ਗਹਿਮੀ ਦੀ ਗੱਲਾਂ ਬਾਤਾਂ ਬੰਦ ਕਰਿਓ ਬਾਈ ਜੀ। ਨਾਲ ਧੋਖਾ ਕੀਤਾ ਇਹਨਾਂ ਨੇ। ਅੱਧੀ ਆਬਾਦੀ ਤਾਂ ਬੀਬੀਆਂ ਦੀ ਉਹ ਹੈ ਤੇ ਬੀਬੀਆਂ ਨੂੰ ਕਹਿ ਕੇ ਮੁੱਕਰ ਗਏ ਤੇ ਬਾਕੀ ਬਜ਼ੁਰਗਾਂ ਨੂੰ ਕਹਿੰਦੇ ਸੀ ਪੈਨਸ਼ਨ ਵਧਾਵਾਂਗੇ, ਪੈਨਸ਼ਨ ਵੀ ਨਹੀਂ ਵਧਾਈ। ਮੈਂ 750 ਤੋਂ 1500 ਕਰ ਗਿਆ ਸੀ, 1500 ਹੀ ਖੜ੍ਹੀ ਹੈ, ਕਹਿੰਦੇ 2500 ਕਰੂੰਗੇ, ਕਰਿਓ ਨਹੀਂ। ਕਿਸਾਨਾਂ ਨੂੰ ਕਹਿੰਦੇ ਸੀ ਹਰ ਫਸਲ ਪਰ ਐਮਐਸਪੀ ਦੇਵਾਂਗੇ, ਕੁਛ ਨਹੀਂ ਦਿੱਤਾ। ਉਲਟਾ ਅੱਜ ਮੋਦੀ ਜੀ ਆਏ ਹੈ ਜਲੰਧਰ ਦੇ ਵਿੱਚ ਤੇ ਸਾਰੇ ਇਲਾਕੇ ਦੇ, ਜਿੰਨੀ ਜਲੰਧਰ ਕੰਸਟੀਚੁਐਂਸੀ ਹੈ, ਜਿੰਨੀ ਲੁਧਿਆਣੇ ਹੈ, ਸਾਰੇ ਕਿਸਾਨਾਂ ਨੂੰ ਅੱਜ, ਕਿੰਨੇ ਹੀ ਕਿਸਾਨ ਲੀਡਰ ਅੱਜ ਨਜ਼ਰਬੰਦ ਹੈ, ਉਧਰ ਮੋਦੀ ਆਇਆ ਹੋਇਆ, ਉੱਥੇ ਤਾਂ ਨਾਅਰੇ ਮਾਰ ਰਹੇ, ਖੁਸ਼ੀਆਂ ਮਨਾ ਰਹੇ ਤੇ ਕਿਸਾਨਾਂ ਦੇ ਘਰਾਂ ਦੇ ਵਿੱਚ ਰਾਤ ਚੱਕ ਲਏ ਬਹੁਤੇ ਕਿਸਾਨ ਤੇ ਲੀਡਰ ਤਾਂ। ਫਿਰ ਇੰਪਲਾਈਜ਼ ਲੀਡਰ ਚੱਕੇ ਹੋਏ ਹੈ। ਆਇਆ ਪ੍ਰਧਾਨ ਮੰਤਰੀ ਹੈ, ਲੇਕਿਨ ਪੰਜਾਬ ਦੀ ਪੁਲਿਸ ਨੇ ਸਾਰੇ ਕਿਸਾਨਾਂ ਨੂੰ ਫੜ ਲਿਆ, ਜਿਹੜੇ ਲੀਡਰ ਹੈ। ਮੈਂ ਮੁੱਖ ਮੰਤਰੀ ਤੇ ਪੁੱਛਣਾ ਚਾਹੁੰਦਾ ਭਗਵੰਤ ਮਾਨ ਤੇ ਕਿ ਤੇਰਾ ਕਿਆ ਗੱਡਾ ਪਿਆ ਹੈ ਇਹਨਾਂ ਦੇ ਨਾਲ, ਬੀਜੇਪੀ ਵਾਲਿਆਂ ਨਾਲ ਤੇਰੀ ਕਿਆ ਸਾਂਝ ਹੈ ਕਿ ਮੋਦੀ ਸਾਹਿਬ ਦੇ ਆਉਣ ਤੇ
ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਅੱਜ ਪਿੰਡ ਬੀੜ ਬੰਸੀਆਂ ਵਿਖੇ ਮੀਟਿੰਗ ਕੀਤੀ ਆ, ਜਿਹਦੇ ਵਿੱਚ ਪਿੰਡ ਵਾਸੀਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਆਪਣੇ ਪਿੰਡੋਂ ਵੱਡੀ ਲੀਡ ਨਾਲ ਜਿੱਤ ਕੇ ਜਿਹੜੀ ਸੀਟ ਆ, ਇਹ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੀ ਝੋਲੀ 'ਚ ਪਾਵਾਂਗੇ। ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਨੇ ਬਹੁਤ ਉਤਸ਼ਾਹ ਦਿਖਾ ਲਿਆ ਆ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਕੰਮ ਆ, ਉਹ ਕਹਿਣ ਨੂੰ ਤਾਂ ਬਹੁਤ ਵੱਡੇ ਵੱਡੇ ਲਾਰੇ ਲਾਏ ਆ, ਪਰ ਕੰਮ ਕੋਈ ਨਹੀਂ ਕਿਸੇ ਦਾ ਹੋ ਰਿਹਾ। ਔਰ ਚਰਨਜੀਤ ਸਿੰਘ ਚੰਨੀ ਜੀ ਨੇ ਆਪਣੇ 3 ਮਹੀਨਿਆਂ ਦੇ ਕਾਰਜਕਾਲ ਦੇ ਵਿੱਚ ਜੋ ਗਰੀਬ ਵਰਗ ਦੇ ਲਈ ਜਿਹੜੀ ਪਿੰਡਾਂ ਦੇ ਵਿੱਚ ਵਾਟਰ ਸਪਲਾਈ ਦੀਆਂ ਮੋਟਰਾਂ ਸੀਗੀਆਂ, ਉਹਨਾਂ ਦੇ 20-20 ਲੱਖ ਰੁਪਈਆ ਬਿੱਲ ਖੜ੍ਹੇ ਸੀਗੇ, ਉਹ ਮਾਫ ਕਰਕੇ ਗਰੀਬ ਲੋਕਾਂ ਨੂੰ ਵਧੀਆ ਪੀਣ ਹਾਰ ਵਾਲਾ ਪਾਣੀ ਉਹ ਮੁਹੱਈਆ ਕਰਵਾਇਆ ਔਰ ਕਿਸਾਨਾਂ ਨੂੰ ਨਗਦ ਜਿਹੜੇ ਨਰਮੇ ਦੇ ਖੇਤ ਖਰਾਬ ਹੋਏ ਸੀ, ਉਹ 12,000 ਦੀ ਬਜਾਏ 17,000 ਰੁਪਈਆ ਜਿਹੜਾ ਉਹ ਦਿੱਤਾ, ਕਿਸਾਨਾਂ ਨੂੰ ਵੀ ਮਦਦ ਕੀਤੀ। ਔਰ ਹਰ ਵਰਗ ਦੇ ਨਾਲ ਚਰਨਜੀਤ ਸਿੰਘ ਚੰਨੀ ਜੀ ਜਦੋਂ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਹਰ ਵਰਗ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣਾ ਕੰਮ ਕਰਕੇ ਦਿਖਾ ਲਿਆ। ਇਸ ਕਰਕੇ ਅੱਜ ਪੰਜਾਬ ਦੇ ਔਰ ਵਿਧਾਨ ਸਭਾ ਹਲਕਾ ਫਿਲੌਰ ਦੇ ਲੋਕ ਇਹ ਚਾਹੁੰਦੇ ਆ ਕਿ ਚਰਨਜੀਤ ਸਿੰਘ ਚੰਨੀ ਜੀ ਦੁਬਾਰਾ ਸਰਕਾਰ ਦੇ ਵਿੱਚ ਆਉਣ ਔਰ ਗਰੀਬ ਗਰੀਬ ਔਰ ਕਿਸਾਨ ਔਰ ਮਜ਼ਦੂਰ ਜੋ ਜਿਨ੍ਹਾਂ ਦੇ ਹੱਕ ਵਿੱਚ ਐਡੇ ਐਡੇ ਕੰਮ ਪਹਿਲਾਂ ਚਰਨਜੀਤ ਸਿੰਘ ਚੰਨੀ ਜੀ ਨੇ ਕੀਤੇ ਆ, ਉਹ ਦੁਬਾਰਾ ਕਰਨ ਤਾਂ ਲੋਕ ਜਿਹੜੇ ਆ ਉਹ ਸੁੱਖ ਦਾ ਸਾਹ ਲੈ ਸਕਣ। ਇੰਨੇ ਸ਼ਬਦਾਂ ਦੇ ਨਾਲ ਮੈਂ ਚਰਨਜੀਤ ਸਿੰਘ ਚੰਨੀ ਜੀ ਦਾ ਔਰ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।